ਰਾਂਝੇ ਨਾਲ ਝਗੜਾ। ਰਾਂਝੇ ਸੰਢੀਆਂ ਬੰਨੀਆਂ ਖੁਰਲੀਆਂ ਤੇ, ਮੰਜਾ ਵਿਹੜੇ ਵਿੱਚ ਆਣ ਕੇ ਡਾਹ ਆਈ। ਲੰਮਾ ਪੈ ਨਾ ਅਜੇ ਆਰਾਮ ਕੀਤਾ, ਭਾਬੀ ਹੋਰ ਫਸਾਦ ਜਗਾ ਆਈ। ਲੱਗੀ ਨੱਕ ਸਕੋੜ ਕੇ ਕਹਿਣ ਵੱਡੀ, ਤੈਨੂੰ ਜਰਾ ਲਿਹਾਜ਼ ਨਾ ਆਇਆ ਈ। ਕਰੀਏ ਦਾਰੀਆਂ ਤੇਰੀਆਂ ਦਿਨੇ ਰਾਤੀਂ, ਸਾਨੂੰ ਝਾੜ ਕੇ ਅੱਜ ਬਿਠਾ ਆਈ। ਭਾਬੀ ਦੂਸਰੀ ਬੋਚ ਕੇ ਗੱਲ ਕਹਿੰਦੀ, ਮਿਹਣੇ ਰੱਸੀਆਂ ਵਾਂਗਰਾਂ ਵੱਟਣਾ ਏ। ਉੱਤੇ ਨੱਕ ਦੇ ਰੋਟੀਆਂ ਚੜ੍ਹਨ ਨਹੀਂ, ਦਾਲ ਵਿਹੜੇ ਦੇ ਵਿੱਚ ਪਲਟਣਾ ਏ। ਤੇਰੀ ਵਿੱਚ ਮਜਾਜ ਨਾ ਨਹੁੰ ਖੁੱਭਦਾ, ਥੁੱਕ ਮੋਢਿਆਂ ਉੱਤੋਂ ਦੀ ਸੱਟਣਾ ਏ। ਬੰਨ੍ਹ ਤੂੰ ਮੀਆਂ ਤਹਿਮਤਾਂ ਗਿੱਟਿਆਂ ਤੋਂ, ਨਜ਼ਰਾਂ ਨਾਲ ਤੂੰ ਸੂਰਤਾਂ ਚੱਟਣਾ ਏ। ਫਿਰੇ ਚੋਪੜੀ ਚਿਲਕ ਚੰਗੇਰ ਬਣਿਆ, ਛੱਜ ਪਾ ਤੂੰ ਅਸਾਂ ਨੂੰ ਸੱਟਣਾ ਏ। ਕੀਤਾ ਨਸਰ ਤੂੰ ਤੀਆਂ ਬਗਾਨੀਆਂ ਨੂੰ, ਨੱਕ ਮਾਂ ਤੇ ਬਾਪ ਦਾ ਕੱਟਣਾ ਏ। ਨੱਕ ਮਾਂ ਤੇ ਬਾਪ ਦਾ ਕੱਟਣਾ ਏ।